ਅੰਮ੍ਰਿਤਸਰ ਦਾ ਪ੍ਰਸਿੱਧ ਧਾਰਮਿਕ ਸਥਾਨ ਭਗਵਾਨ ਵਾਲਮੀਕੀ ਆਸ਼ਰਮ ਨੂੰ ਜਾਣ ਵਾਲੇ ਰਸਤੇ ਦਾ ਬੁਰਾ ਹਾਲ ਹੈ। ਅਸੀਂ ਗੱਲ ਕਰ ਰਹੇ ਹਾਂ ਰਾਮ ਤੀਰਥ ਰੋਡ ਮਾਹਲ ਬਾਈਪਾਸ ਪੁਲ ਦੀ, ਜੋ ਆਪਣੀ ਉਮਰ ਹੰਢਾ ਚੁੱਕਾ ਹੈ ਅਤੇ ਨਵਾਂ ਪੁਲ ਪਿਛਲੇ ਸੱਤ ਸਾਲ ਤੋਂ ਨਿਰਮਾਣ ਅਧੀਨ ਹੈ ਅਤੇ ਹੁਣ ਕੰਪਨੀ ਵੱਲੋਂ ਇਸ ਦਾ ਕੰਮ ਵੀ ਬੰਦ ਕਰ ਦਿੱਤਾ ਹੈ। ਇਸ ਪੁਲ ਤੋਂ ਦੋ ਅਤੇ ਚਾਰ ਪਹੀਆ ਵਾਹਨ ਲੰਘਦੇ ਨੇ ਅਤੇ ਇਹ ਪੁਲ ਸਰਹੱਦੀ ਪਿੰਡਾਂ ਨੂੰ ਸ਼ਹਿਰ ਨਾਲ ਜੋੜਨ ਦਾ ਕੰਮ ਕਰਦਾ ਹੈ। ਇਸ ਪੁਲ ਕਾਰਨ ਕਈ ਵਾਰ ਹਾਦਸੇ ਹੋ ਚੁੱਕੇ ਹਨ, ਪਰ ਪ੍ਰਸ਼ਾਸਨ ਦਾ ਇਸ ਵੱਲ ਕੋਈ ਧਿਆਨ ਨਹੀਂ। ਰਾਹਗੀਰਾਂ ਨੇ ਮੰਗ ਕੀਤੀ ਹੈ ਕਿ ਇਸ ਦਾ ਜਲਦ ਨਿਰਮਾਣ ਕਰਵਾਇਆ ਜਾਵੇ ਤਾਂ ਜੋ ਲੋਕਾਂ ਦੀ ਰਾਹ ਆਸਾਨ ਹੋ ਸਕੇ।
ਜੀ, ਇੱਕ ਤੇ ਬਹੁਤ ਹੀ ਟਾਈਮ ਦਾ ਪੁਲ ਨਾ ਜਿਹੜਾ ਬੰਦ ਆ ਥੋੜ੍ਹਾ ਜਿਹਾ, ਵੇਖਾ ਤੁਸੀਂ ਸੱਜੇ ਤੇ ਖੱਬੇ ਦੋਵੇਂ ਪਾਸੇ ਥੋੜ੍ਹਾ ਥੋੜ੍ਹਾ ਇਹਨਾਂ ਦਾ ਬਣਾਇਆ ਵਾ। ਇਹ ਕਾਫੀ ਦੇਰ ਤੋਂ ਇੱਦਾਂ ਕ ਇੰਨਾ ਕੀ ਕੰਮ ਪੈਂਡਿੰਗ ਪਿਆ ਵਾ। ਜਿਹੜਾ ਹੁਣ ਪੁਰਾਣਾ ਪੁਲ ਹੈ, ਇੱਕ ਤੇ ਟਰੈਫਿਕ ਜਦੋਂ ਜਾਮ ਹੁੰਦੀ ਹੈ ਨਾ, ਬਹੁਤ ਜ਼ਿਆਦਾ ਹਾਦਸੇ ਇੱਥੇ ਮੈਂ ਖੁਦ ਵੀ ਵੇਖੇ ਆ, ਹੋਏ ਆ। ਅਤੇ ਉਹ ਵੈਸੇ ਵੀ ਬ੍ਰੇਕੇਜ ਹੋਣ ਵਾਲਾ ਵਾ, ਕੋਈ ਜ਼ਿਆਦਾ ਇੰਨਾ ਵਧੀਆ ਨਹੀਂ ਗਾ। ਪਰ ਪਤਾ ਨਹੀਂ ਕੀ ਚਾਂਸਸ ਨੇ, ਮੈਂ ਦੇਖਦਾ ਜਦੋਂ ਕੋਈ ਇੱਧਰ ਐਮ ਪੀ ਆਉਂਦੇ ਨਾ ਕੁਛ ਆਉਂਦੇ ਨੇ ਅਤੇ ਕੋਈ ਪਤਾ ਨਹੀਂ ਇੱਥੇ ਵੱਡੇ ਵੱਡੇ ਉਹ ਗਰੀਨ ਲਾ ਦਿੰਦੇ ਨੇ ਵੀ ਕਿਸੇ ਨੂੰ ਦਿਖਾਈ ਨਾ ਦੇਵੇ। ਸਗੋਂ ਉਹਨਾਂ ਨੂੰ ਤਾਂ ਸਗੋਂ ਦ- ਪਤਾ ਹੋਣਾ ਚਾਹੀਦਾ ਵਾ ਕਿ ਉਹ ਉਹ ਇੱਥੋਂ ਦੀ ਲੰਘਣ ਅਤੇ ਦੇਖਣ ਵੀ ਇੱਥੇ ਪ੍ਰੋਬਲਮ ਹੈ। ਨਾਲੇ ਇੱਧਰ ਨੂੰ ਤੁਸੀਂ ਸ਼ਾਇਦ ਦੇਖਦੇ ਹੋਵੋਗੇ, ਇੱਕ ਤਾਂ ਬਾਰਡਰ ਨੂੰ ਇਹ ਰੋਡ ਜਾਣ ਡਿਆ ਵੈ, ਇਹ ਇੱਧਰ ਨੂੰ ਬਹੁਤ ਜ਼ਿਆਦਾ ਆਵਾਜਾਈ ਆ। ਪੁਲ ਦੀ ਕੰਡੀਸ਼ਨ ਤੇ ਚੈੱਕ ਕਰੋ ਤੁਸੀਂ, ਕਿੰਨਾ ਚੌੜਾਈ, ਬਹੁਤ ਜ਼ਿਆਦਾ ਘੱਟ ਚੌੜਾਈ ਹੈ ਪੁਲ ਦੀ। ਅਤੇ ਮੈਨੂੰ ਹੀ ਕਾਫੀ ਦੇਰ ਹੋ ਗਈ ਆ, ਬੱਚਿਆਂ ਨੂੰ ਤਾਂ ਬੱਚੇ ਤਾਂ ਚਲੋ ਖੁਦ ਮੈਂ ਦੇਖਿਆ ਕਈ ਬੱਚਿਆਂ ਨੂੰ ਇੱਥੇ ਕਹਿੰਦਿਆਂ ਕਿ ਜਦ ਸਕੂਲ ਇੱਕ ਇੱਧਰੋਂ ਜਦੋਂ ਬੱਚੇ ਸਕੂਲ ਆਉਂਦੇ ਨੇ, ਮੈਂ ਖੁਦ ਕਈ ਵਾਰੀ ਆਪਣੀਆਂ ਅੱਖਾਂ ਨਾਲ ਵੇਖਿਆ ਕਿ ਬੱਚਿਆਂ ਦਾ ਨੁਕਸਾਨ ਹੁੰਦਾ ਹੋਇਆ। ਅਤੇ ਬਹੁਤ ਜ਼ਰੂਰਤ ਹੈ ਇਸ ਪੁਲ ਵੱਲ ਧਿਆਨ ਦੇਣ ਦੀ। ਇਹ ਕੋਈ ਐਡਾ ਵੱਡਾ ਕੰਮ ਨਹੀਂ ਜਿੱਡਾ ਐਡਾ ਵੱਡਾ ਪਹਾੜ ਸਮਝ ਕੇ ਬੈਠੀ ਆ ਆਪਣੀ ਸਰਕਾਰ। ਇਹਨੂੰ ਚਾਹੀਦਾ ਵਾ ਇੰਨਾ ਕੁ ਹੈਲਪ ਕਰਨ ਕਿ ਪੁਲ ਚੌੜਾ ਕਰ ਦੇਣ ਦੋਨਾਂ ਸਾਈਡ 'ਤੇ, ਅੱਧਾ ਕੁ ਪੁਲ ਬਣਾ ਕੇ ਛੱਡੀ ਜਾਂਦੇ ਨੇ ਹਰ ਵਾਰੀ, ਪਤਾ ਨਹੀਂ ਕੀ ਕਰਦੇ ਨੇ, ਕੁਛ ਪਤਾ ਨਹੀਂ ਇਹਦੇ ਬਾਰੇ। ਪਰ ਇਹਨੂੰ ਜਲਦ ਤੋਂ ਜਲਦ ਰਿਪੇਅਰ ਹੋ, ਵਧੀਆ ਪੁਲ ਚੌੜਾ ਬਣੇ ਅਤੇ ਪਬਲਿਕ ਜਿਹੜੀ ਆ, ਪਬਲਿਕ ਨੂੰ ਥੋੜ੍ਹਾ ਜਿਹਾ ਨਾ ਆਪਣਾ ਪ੍ਰੀਕੋਸ਼ਨ ਜਿਹੜਾ ਸਹੀ ਰਹੇ।
ਇਹ ਆਪਾਂ ਰਾਮ ਤੀਰਥ ਰੋਡ, ਪਿੰਡ ਮਾਹਲ ਪੁਲ ਦੇ ਥੱਲੇ ਖੜ੍ਹੇ ਆ। ਸੱਤ ਸਾਲ ਹੋ ਗਏ ਆ ਇਹ ਪੁਲ ਨੂੰ ਮਤਲਬ ਰੁਕੇ ਨੂੰ। ਕਦੀ ਇਹ ਚੱਲ ਪੈਂਦਾ ਕੰਮ, ਕਦੀ ਬੰਦ ਕਰ ਦਿੰਦੇ ਨੇ। ਇਹਨਾਂ ਨੂੰ ਹਿਸਾਬ ਲਾ ਲਓ ਵੀ ਇੱਥੇ ਹਾਦਸੇ ਬਹੁਤ ਹੁੰਦੇ। ਅੱਗੇ ਇੱਕ ਦਿਨ ਇੱਕ ਐਕਟਿਵਾ ਡਿੱਗੀ ਆ ਇਹਦੇ ਪੁਲ ਦੇ ਥੱਲੇ, ਉਹ ਬੰਦਾ ਮਸਾਂ ਹੀ ਬਚਿਆ। ਇੱਕ ਕਾਰ ਡਿੱਗੀ ਇੱਕ ਦਿਨ, ਉਹ ਮਸਾਂ ਬਚਿਆ। ਇਹ ਪੁਲ ਬਣਨਾ ਚਾਹੀਦਾ ਵਾ। ਵੇਖੋ ਜੀ, ਇੱਥੇ ਕੂੜੇ ਦੇ ਡੈਂਪ ਲੱਗੇ ਆ। ਅਸੀਂ ਇੱਥੇ ਕੂੜੇ ਦੇ ਲਾਗੇ ਹੀ ਕੰਮ ਕਰ ਰਹੇ ਹਾਂ, ਗੰਦਗੀ ਭਰੇ, ਤੇ ਇਹਨੂੰ ਚੁੱਕਣਾ ਚਾਹੀਦਾ ਵਾ, ਪੁਲ ਵੀ ਬਣਨਾ ਚਾਹੀਦਾ ਵਾ। ਅਸੀਂ ਇਹੋ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਸਭ ਬੇਨਤੀ ਸਰਕਾਰ ਨੂੰ ਕਰਦੇ ਹਾਂ ਵੀ ਇਹਦੀ ਕੁਝ ਨਾ ਕੁਝ ਸੁਣਵਾਈ ਹੋਵੇ ਸਾਡੀ। ਮਹਾਰਾਜ ਕਰੋ ਬੇਨਤੀ ਪ੍ਰਵਾਨ ਕਰਿਓ।
ਅਸੀਂ ਇਸ ਵਕਤ ਰਾਮ ਤੀਰਥ ਰੋਡ ਮਾਹਲ ਬਾਈਪਾਸ ਤੇ ਮੌਜੂਦ ਹਾਂ, ਜਿੱਥੇ ਪੁਲ ਪਿਛਲੇ ਸੱਤਾਂ ਸਾਲਾਂ ਤੋਂ ਕੰਮ ਸ਼ੁਰੂ ਕੀਤਾ ਗਿਆ, ਪਰ ਅੱਧ ਵਿਚਾਲੇ ਹੀ ਕੰਪਨੀ ਵੱਲੋਂ ਛੱਡ ਦਿੱਤਾ ਗਿਆ। ਆਏ ਦਿਨ ਇੱਥੇ ਹਾਦਸੇ ਹੋ ਰਹੇ ਨੇ, ਲੋਕ ਪਰੇਸ਼ਾਨ ਨੇ, ਲੰਬੇ ਲੰਬੇ ਜਾਮ ਲੱਗ ਜਾਂਦੇ ਨੇ। ਸੋ ਲੋਕਾਂ ਨੇ ਮੰਗ ਕੀਤੀ ਹੈ ਕਿ ਇਸ ਪੁਲ ਦਾ ਨਿਰਮਾਣ ਜਲਦ ਕਰਵਾਇਆ ਜਾਵੇ ਤਾਂ ਜੋ ਲੋਕਾਂ ਦੀਆਂ ਕੀਮਤੀ ਜਾਨਾਂ ਬਚਾਈਆਂ ਜਾ ਸਕਣ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।